ਇਹ ਗਾਇਕ ਨੇ Rami Randhawa, ਉਹ ਕਾਫੀ ਸੁਰਖੀਆਂ 'ਚ ਰਹਿੰਦੇ ਕਈ ਮਸਲਿਆਂ ਜਿਹਾ ਕਰਕੇ। ਹੁਣ ਇੱਕ ਹੋਰ ਮਸਲਾ ਪਿਆ ਹੋਇਆ ਕੋਈ ਚੋਰੀ ਚੋਰੀ ਦਾ, ਕੀ ਮਸਲਾ ਹੈ ਇਹ?
ਨਹੀਂ, ਦੇਖੋ, ਮਸਲਾ ਜਿਹੜਾ ਨਾ ਉਹ ਬਣਿਆ ਰਹਿੰਦਾ।
ਹੂੰ।
ਇਹਨਾਂ ਦੀ ਲੜਾਈ ਜਿਹੜੀ ਹੋਈ ਸੀਗੀ, ਉਹ ਬਾਹਰਲਾ ਮੈਨੂੰ ਨਾਂ ਭੁੱਲ ਗਿਆ, ਉਹਦੇ ਪਿੰਡ ਅਸੀਂ ਖੇਡਣ ਵੀ ਗਏ ਸੀ, ਸਾਡੀ ਟੀਮ ਤੇ ਮੈਨੂੰ ਲੈ ਗਏ, ਫਿਰ ਉੱਥੇ ਜਾ ਕੇ ਪਤਾ ਲੱਗਿਆ Elly Mangat, Elly Mangat.
Elly Mangat ਸ਼ਾਇਦ। Elly Mangat, ਹਾਂਜੀ।
ਤੇ ਉਹ ਮੁੰਡੇ ਸਾਡੇ ਖੇਡਣ ਗਏ ਸੀ ਤੇ ਮੈਂ ਉਹਨਾਂ ਦੇ ਨਾਲ ਗਿਆ ਸੀ, ਤੇ ਉੱਥੇ ਜਾ ਕੇ ਪਤਾ ਲੱਗਿਆ ਕਿ Elly Mangat ਦਾ ਪਿੰਡ ਆ ਲੁਧਿਆਣੇ ਚਲੇ ਜਾ।
ਹੂੰ। ਜੀ ਜੀ।
ਤੇ ਗੱਲ ਇਹ ਆ ਕਿ ਇਹਨਾਂ ਦੀ ਉਹ ਲੜਾਈ ਤੁਹਾਨੂੰ ਪਤਾ ਹੀ ਆ, ਸੋਸ਼ਲ ਮੀਡੀਆ ਤੱਕ ਬਹੁਤ ਚੱਲਿਆ ਕੰਮ।
ਹੂੰ। ਚੱਲਿਆ ਬਹੁਤ, ਬਿਲਕੁਲ।
ਹੁਣ ਇੱਕ ਹੋਰ ਵਿਵਾਦ ਆ ਜਿਹਦੇ ਚੱਲਦਿਆਂ ਕੱਲ ਸ਼ਾਇਦ Police ਕੋਲ ਆਏ ਆ ਜਾਂਚ ਪੜਤਾਲ 'ਚ, ਵੈਸੇ ਜ਼ਮਾਨਤ ਮਿਲੀ ਹੈ ਇਸ ਮਾਮਲੇ 'ਚ।
ਜੀ। ਜੀ।
ਇਹ ਕੋਈ ਸੱਜਣ ਆ, ਉਹਦਾ ਦੋਸ਼ ਆ ਕਿ ਉਹਦੀ ਘਰਵਾਲੀ ਜਿਹੜੀ ਆ ਉਹ ਹੁਣ ਬੀਬੀ ਇਹਦੇ ਨਾਲ ਰਹਿੰਦੀ ਆ, ਸਿੰਗਰ ਨਾਲ,
ਹੂੰ। ਜੀ।
ਤੇ ਇੱਕ ਸਕੂਟੀ ਚੋਰੀ ਦਾ ਮਾਮਲਾ ਦਰਜ ਕਰਵਾਇਆ ਉਹਨੇ ਕਿ ਉਹਦੇ ਭਰਾ ਦੀ ਸਕੂਟੀ ਜਿਹੜੀ ਆ ਨਾ ਉਹ ਘਰੋਂ ਇਹ ਲੈ ਗਏ ਨੇ।
ਲਓ ਦੱਸੋ। ਹੂੰ।
ਉਹ ਸਕੂਟੀ ਚੋਰੀ ਦਾ ਹੀ ਮਾਮਲਾ ਇੱਥੋਂ ਤੱਕ ਹੈ ਕਿ ਗਾਇਕ ਨੂੰ ਨਾ ਸਿਰਫ ਜ਼ਮਾਨਤ ਲੈਣੀ ਪਈ ਉਤਲੀ ਕੋਰਟ ਚੋਂ, ਬਲਕਿ ਉਹਨੂੰ ਜਾਂਚ ਪੜਤਾਲ 'ਚ ਸ਼ਾਮਲ ਵੀ ਹੋਣਾ ਪੈ ਗਿਆ।
ਹੂੰ।
ਹੁਣ ਤੁਸੀਂ ਇਹ ਗੱਲ ਵੇਖੋ ਕਿ ਇਹ ਮਾਮਲਾ ਕਿੱਧਰ ਦਾ ਤੁਰਦਾ ਕਿੱਧਰ ਨੂੰ ਚਲੇ ਜਾਂਦਾ।
ਦੱਸੋ। ਹੂੰ।
ਗੱਲ ਗੀਤ ਤੇ ਅਸੀਂ ਗਾਉਂਦੇ ਬੜੇ ਸੱਭਿਆਚਾਰਕ, ਕੰਮ ਕਿਹੜੇ ਆ ਕਿ ਹੱਸਦਾ ਵਸਦਾ ਘਰ ਕਿਸੇ ਦਾ ਦਾਅ ਤੇ ਲਾਇਆ ਹੋਇਆ ਤੁਸੀਂ ਹੈ ਉਹਦੇ ਵਿੱਚ
ਜੀ ਜੀ ਜੀ। ਤੇ ਹੂੰ। ਉਹ ਮਾਮਲਾ ਤਾਂ ਵਿੱਚੇ ਰਹਿ ਗਿਆ, ਮੈਂ ਤਾਂ ਸਕੂਟੀ ਵਾਲਾ ਜ਼ਿਆਦਾ ਅੱਗੇ ਆ ਗਿਆ।
ਆ ਸਕੂਟੀ ਵਾਲਾ ਜ਼ਿਆਦਾ ਬਣ ਗਿਆ ਨਾ।
ਹੂੰ ਹੂੰ।
ਤਾਂ ਉਹ ਹੁੰਦਾ ਕੀ ਹੈ ਕਿ ਜੇ ਮੰਨ ਲਓ ਕਿਸੇ ਨੂੰ ਜ਼ਮਾਨਤ ਮਿਲ ਗਈ ਆ, ਤਾਂ ਜ਼ਮਾਨਤ ਦੇ ਵਿੱਚ ਇਹ ਸ਼ਰਤ ਹੁੰਦੀ ਆ ਕਿ Police ਤੁਹਾਨੂੰ ਪੁੱਛਗਿੱਛ ਵਾਸਤੇ ਬੁਲਾ ਸਕਦੀ ਹੈ ਤੇ ਤੁਹਾਨੂੰ ਸ਼ਾਮਲ ਹੋਣਾ ਪਵੇਗਾ।
ਹੂੰ। ਜੀ।
ਸੋ ਉਹਦੇ 'ਚ ਇਹ ਨਹੀਂ ਹੈਗਾ ਕਿ ਤੁਸੀਂ ਫੜ ਲਓ ਮਾਰ ਲਵੋ, ਉੱਥੇ ਜਾਣਾ ਹੀ ਪਵੇਗਾ।
ਹੂੰ ਹੂੰ ਹੂੰ। ਹੂੰ।
ਆਪਾਂ ਦੇਖਦੇ ਨਾ ਕਿੰਨੇ ਵੱਡੇ ਲੀਡਰ ਆ ਜਿਨ੍ਹਾਂ ਨੂੰ ਇਸ ਤਰ੍ਹਾਂ ਇੰਟਰਮ Bail ਮਿਲ ਜਾਂਦੀ ਆ, ਰਾਹਤ ਮਿਲ ਜਾਂਦੀ ਆ ਜਾਂ ਐਂਟੀਸਪੇਟਰੀ Bail ਮਿਲ ਜਾਂਦੀ ਆ, ਪਰ ਜਾਂਚ ਪੜਤਾਲ 'ਚ ਤੇ ਸ਼ਾਮਲ ਹੁੰਦੇ ਹੀ ਆ ਉਹ।
ਜੀ। ਹੂੰ ਹੂੰ ਹੂੰ। ਜੀ ਜੀ ਜੀ।
ਜੀ।